ਕਹਾਣੀ ਅਮਰੂਦ ਦੀ ਸੁਣਾਉਣਾ ਤੁਹਾਨੂੰ, ਆ ਜਾਓ ਫਿਰ। ਇੱਕ ਦਿਨ ਅਮਰੂਦ ਤੇ ਕੀਵੀ ਬਾਗ ਦੇ ਵਿੱਚੋਂ ਟੁੱਟ ਕੇ ਜਦੋਂ ਅਮਰੂਦ ਪੇਟੀਆਂ 'ਚ ਪੈਕ ਹੋ ਕੇ ਦੁਕਾਨਾਂ 'ਤੇ ਜਾਣ ਲਈ ਆਇਆ, ਤਾਂ ਉਹ ਪੇਟੀਆਂ ਦੇ ਵਿੱਚੋਂ ਨਾਅਰੇ ਲਾਉਣ ਲੱਗ ਗਿਆ, "ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।" ਤਾਂ ਕੀਵੀ ਅੱਕਿਆ ਹੋਇਆ ਕਹਿੰਦਾ ਵੀ ਤੇਰਾ ਦਿਮਾਗ ਖਰਾਬ ਆ, ਚੁੱਪ ਨਹੀਂ ਕਰ ਹੁੰਦਾ ਤੇ ਤੂੰ ਇੱਕੋ ਗੱਲ ਬੋਲੀ ਜਾਂਦਾ, ਪੁੱਛੇ ਨਾ ਕੋਈ ਪੁਛਾਵੇ ਨਾ ਤੈਨੂੰ। ਉਹ ਕਹਿੰਦਾ ਵੀ ਤਾਂ ਹੀ ਤਾਂ ਮੈਂ ਕਹਿਣਾ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਹਿੰਦਾ ਵੀ ਮੇਰਾ ਜਿਹੜਾ ਵਜੂਦ ਆ, ਉਹ ਖਤਰੇ 'ਚ ਹੋ ਗਿਆ। ਉਹ ਕਹਿੰਦਾ ਵੀ ਕਿਉਂ, ਤੇਰਾ ਵਜੂਦ ਕਿਉਂ ਖਤਰੇ 'ਚ ਹੋ ਗਿਆ? ਉਹ ਕਹਿੰਦਾ ਵੀ ਮੈਂ ਜ਼ਿਮੀਂਦਾਰਾਂ ਦਾ ਫਰੂਟ ਆ, ਤੂੰ ਆ ਮੌਲਾਂ ਦਾ ਫਰੂਟ ਆ, ਇਹਦਾ ਵੱਡੇ ਵਪਾਰੀਆਂ ਦਾ ਫਰੂਟ, ਮੈਂ ਆ ਇੱਕ ਛੋਟੇ ਜ਼ਿਮੀਂਦਾਰ ਕਿਸਾਨ ਦਾ ਫਰੂਟ। ਉਹ ਕਹਿੰਦਾ ਵੀ ਫੇਰ? ਕਹਿੰਦਾ ਵੀ ਸਾਡੇ 'ਚ ਫਰਕ ਇਹ ਆ ਵੀ ਅਸੀਂ ਤਾਂ ਜ਼ਿਮੀਂਦਾਰ ਦੇ ਵੱਟ 'ਤੇ ਬੂਟਾ ਹੋ ਜਾਂਦਾ ਸਾਡਾ ਅਮਰੂਦ ਦਾ। ਅਸੀਂ ਜ਼ਿਮੀਂਦਾਰ ਦੇ ਘਰੇ ਘਰੋਂ ਨਿਆਣਿਆਂ ਦੇ ਮੂੰਹ 'ਚ, ਤੂੰ ਆ ਕਹਿੰਦਾ ਇੱਕ ਸ਼ਾਹੂਕਾਰ ਦਾ ਫਲ, ਸ਼ਾਹੂਕਾਰ ਤੈਨੂੰ ਖਾਂਦਾ ਤੇ ਤਾਂ ਕਰਕੇ ਤੇਰੀ ਬੁੱਕਤ ਜ਼ਿਆਦਾ। ਮੈਂ ਕਹਿੰਦਾ ਇੱਕ ਸਧਾਰਨ ਜ਼ਿਮੀਂਦਾਰ ਦੇ ਹੋਣ ਕਰਕੇ। ਪਰ ਕਹਿੰਦਾ ਵੀ ਜਿਵੇਂ, ਉਹ ਕਹਿੰਦਾ ਵੀ ਤੂੰ ਫਿਰ ਨਾਅਰੇ ਕਿਉਂ ਲਾ ਰਿਹਾ ਕੀਵੀ ਕਹਿੰਦਾ? ਉਹ ਕਹਿੰਦਾ ਨਾਅਰੇ ਮੈਂ ਤਾਂ ਲਾ ਰਿਹਾ ਵੀ ਜੇਕਰ ਜ਼ਿਮੀਂਦਾਰ ਦੀ ਫਸਲ 'ਤੇ, ਖੇਤ 'ਤੇ ਅਟੈਕ ਹੋ ਰਿਹਾ, ਉਵੇਂ ਕਹਿੰਦਾ ਜੇ ਫਸਲਾਂ 'ਤੇ ਅਟੈਕ ਹੋ ਗਿਆ ਤਾਂ ਜਦ ਖੇਤ ਨਹੀਂ ਰਹਿਣੇ ਤਾਂ ਫਿਰ ਮੈਂ ਖਾਲਾਂ ਵਾਲਾ ਫਰੂਟ ਕਿੱਥੋਂ ਰਹਿ ਜਾਊਂਗਾ? ਮੇਰੇ ਵਾਲੀ ਜਗ੍ਹਾ 'ਤੇ ਤਾਂ ਆ ਕੇ ਕਹਿੰਦਾ ਬੜੀਆਂ ਬੜੀਆਂ ਇੰਡਸਟਰੀਆਂ ਲੱਗ ਜਾਣਗੀਆਂ, ਮੌਲ ਬਣ ਜਾਣਗੇ। ਤਾਂ ਕਰਕੇ ਮੈਂ ਤਾਂ ਆਪਦੇ ਹੱਕ ਲਈ, ਆਪਦੇ ਵਜੂਦ ਲਈ ਨਾਅਰੇ ਲਾਉਂਦਾ, ਮੈਂ ਕਿਸੇ ਲਈ ਨਹੀਂ ਲਾਉਂਦਾ। ਸੋ ਇਹ ਕਹਾਣੀ ਸੀ ਵੀ ਅਮਰੂਦ ਦੀ। ਅਮਰੂਦ ਆ ਜਿਹੜਾ ਉਹ ਹਰ ਇੱਕ ਦੀ ਪਹੁੰਚ 'ਚ ਤੇ ਸਸਤਾ ਫਰੂਟ ਆ। ਪਰ ਜੇਕਰ ਤੁਸੀਂ ਇਹਦੇ ਗੂਗਲ 'ਤੇ ਜਾਂ YouTube 'ਤੇ ਫਾਇਦੇ ਕੱਢ ਕੇ ਦੇਖੋਗੇ, ਸਾਰੇ ਫਰੂਟਾਂ ਨਾਲੋਂ ਵੱਧ ਫਾਇਦੇ ਅਮਰੂਦ ਦੇ ਆ। ਸਭ ਤੋਂ ਵੱਧ ਬਿਮਾਰੀਆਂ 'ਚ, ਸਭ ਤੋਂ ਵੱਧ ਸੈੱਲ ਵਧਾਉਣ 'ਚ ਮਦਦਗਾਰ ਅਮਰੂਦ ਕਰਦਾ ਕੀਵੀ ਨਾਲੋਂ ਕਿਤੇ ਜ਼ਿਆਦਾ। ਕਿਤੇ ਸਰਚ ਕਰਕੇ ਦੇਖਿਓ। ਪਰ ਬੁੱਕਤ ਕਾਹਤੇ ਨਹੀਂ ਹੈਗੀ ਵੀ ਇੱਕ ਸਸਤਾ ਫਰੂਟ ਆ, ਜ਼ਿਮੀਂਦਾਰ ਦੇ ਖਾਲਾਂ 'ਤੇ ਹੋਣੇ ਵਾਲਾ। ਕੀਵੀ ਦੇ ਬੂਟੇ ਨੂੰ ਤੁਸੀਂ ਲਾ ਲਓ, ਪਹਿਲਾਂ ਤਾਂ ਸੁੱਕ ਜਾਂਦਾ, ਛੇਤੀ ਛੇਤੀ ਬੂਟਾ ਹੁੰਦਾ ਨਹੀਂ, ਜੇ ਹੁੰਦਾ ਤਾਂ ਬਹੁਤ ਘੱਟ ਫਲ ਲੱਗਦਾ। ਇਹ ਦੇਖੋ, ਆਪੇ ਟੁੱਟ ਟੁੱਟ ਗਿਰੀ ਜਾਂਦੇ ਨੇ ਵਿਚਾਰੇ, ਤਾਂ ਕਰਕੇ ਬੁੱਕਤ ਨਹੀਂ ਹੈਗੀ ਇਹਨਾਂ ਦੀ ਐਡੀ। ਦੇਖੋ, ਥੱਲੇ ਨਹੀਂ ਸਿੱਟ ਦੇ ਬਸ ਇਹਨਾਂ ਨੂੰ, ਜਿਹੜਾ ਗਿਰ ਗਿਆ ਉਹਨੂੰ ਛੱਡ ਦੇ ਥੱਲੇ ਹੀ ਬਸ। ਉਹ ਦੂਏ ਅਮਰੂਦ ਤੇ ਬਥੇਰੇ ਆ, ਅੱਧੀ ਬਾਲਟੀ ਤਾਂ ਹੋ ਗਈ, ਉਹ ਤੋਂ ਤੋੜ ਲਾ ਹੋਰ।
ਨੂਰ ਜੇ ਇੱਥੇ ਆਹ ਤਾਂ ਜ਼ਿਆਦਾ ਗਿਰਦੇ ਤੇ ਪੁੱਤ, ਤਾਂ ਕਰਕੇ ਉਹਨੇ ਤੋੜ ਲਏ।
ਗਿਰਦੇ ਸੀ ਜਿਹੜੇ, ਉਹ ਚੁੱਗੇ। ਸਰਦਾ ਸਾਰ ਲੈਣਗੇ।
ਜੇ ਮਾੜੇ ਮੋਟੇ ਨਰਮ ਆ ਨੂਰ, ਰਹਿਣ ਦੇ, ਕੱਲ੍ਹ ਨੂੰ ਹੋ ਜਾਣਗੇ ਉਹ। ਇਹ ਤਾਂ ਟਾਹਣੇ ਟੁੱਟ ਗਏ ਵਜਨ ਨਾਲ, ਆਹ ਦੇਖ, ਵਜਨ ਜ਼ਿਆਦਾ ਹੋ ਗਿਆ, ਸਿਰ ਭਾਰੀ ਹੋ ਗਿਆ, ਟੁੱਟ ਟੁੱਟ ਗਿਰੀ ਜਾਂਦੇ ਨੇ। ਆਹ ਦਿਖਾ ਤਾਂ ਨੂਰ, ਮਾੜਾ ਜਿਹਾ ਹੱਥ ਨਾਲ ਦੱਬ ਕੇ ਦੇਖ ਲਾ, ਹੱਥ ਵਿੱਚ ਨੂੰ ਹੀ ਜਾਂਦਾ ਇਹ ਤਾਂ ਅੰਗੂਠਾ। ਆਹ ਅਮਰੂਦ ਨੂੰ ਜ਼ਿਆਦਾ ਪੱਕੇ ਨੇ। ਦੋ ਤਿੰਨ ਤਾਂ ਕੱਲ੍ਹ ਘਰ ਵਾਲੇ ਅਮਰੂਦ ਤੇ ਵੀ ਤੇ ਉਹ ਤਾਂ ਤੋੜ ਲਏ ਤੇ ਹਨਾ।
ਇੱਕੋ ਤੋੜਿਆ ਸੀ ਮੈਂ।
ਇੱਕ ਤਾਂ ਦੋ ਤਿੰਨ ਤੇ ਮੈਨੂੰ ਲੱਗਦਾ।
ਇੱਕ ਤਾਂ।
ਆਹ ਤਾਂ ਮਾੜਾ ਜਿਹਾ
ਭਾਰੀ ਨੇ ਉਹ, ਜਦੇ ਹੱਥ ਲਾਏ ਤੇ।
ਮਾੜਾ ਜਿਹਾ ਅੰਗੂਠੇ ਨਾਲ ਦੱਬ ਕੇ ਦੇਖ ਲੈ, ਜਦੇ ਪਤਾ ਲੱਗ ਜਾਂਦਾ ਇਹਦਾ ਪੁੱਤ।
ਖਾਲ ਤੇ ਸੀਗੇ। ਬਸ ਮੈਂ ਕਹਿੰਦੀ ਹੋਰ ਨਹੀਂ ਸੀ।
ਦੱਬ ਕੇ ਦੇਖੀਂ ਜੇ ਉਹ ਕਰਨਾ।
ਨਹੀਂ, ਹੋਰ ਹੈ ਨਹੀਂ।
ਬਸ ਇਹ ਕੱਲ੍ਹ ਨੂੰ ਪੱਕ ਜਾਣੇ ਨੂਰ, ਕੱਚਾ ਨਾ ਤੋੜੀਂ। ਉਹ ਸਿੱਟਤਾ ਤੇ ਥੱਲੇ ਤੋੜ ਕੇ, ਰਹਿਣ ਦੇ ਬਸ। ਕੱਲ੍ਹ ਨੂੰ ਹੋ ਜਾਣਾ। ਦੇਖ, ਇਹ ਤਾਂ ਸਾਰਾ ਹੀ ਅਮਰੂਦ ਟੁੱਟ ਗਿਆ ਵਜਨ ਨਾਲੇ, ਸਿਰ ਭਾਰੀ ਹੋ ਗਿਆ।
ਇਕੱਠੀ ਹੋ ਗਈ। ਚੱਲ ਆ ਚੱਲੀਏ।
ਖਾਂਦਾ ਨਹੀਂ ਨਾ ਕੋਈ ਆਪਣੇ, ਨੂਰ ਦੇ ਬੰਦ ਕਰੇ ਹੋਏ ਆ, ਇੱਕ ਉਹ ਆ ਉੱਪਰ। ਮੈਂ ਤਾਂ ਇੱਕ ਦਿਨ ਖਾਧਾ ਜ਼ਿਆਦਾ, ਦੋ ਤਿੰਨ ਢਿੱਡ ਦੁਖਣ ਲਾ ਤਾ ਇਹਨਾਂ ਨੇ। ਆਹ ਦੇਖ ਨੂਰ, ਤੇਰੇ ਤੋਂ ਦੱਬ ਹੋ ਜਾਣਾ, ਤੇ ਤੂੰ ਦੇਖੀਂ, ਐਂ ਪਤਾ ਲੱਗ ਜਾਂਦਾ ਪੁੱਤ। ਦੇਖ ਇਹਨੂੰ ਦੱਬ ਕੇ।
ਠੀਕ ਆ ਫਿਰ।
ਦੱਬ ਹੁੰਦਾ?
ਨਾ।
ਦੱਬ ਹੁੰਦਾ, ਤੇਰੇ ਤੋਂ ਨਹੀਂ ਦੱਬ ਹੁੰਦਾ। ਚੱਲ ਪਾ ਉਹ ਚ, ਬਾਲਟੀ ਚ ਪਾ ਲਾ ਉਹਦੇ।
ਆਹ ਕਿੰਨਾ ਪੈਣਾ, ਦੇਖ ਲੈ। ਕਿਹੜਾ ਨੀ?